ਸਟਾਰਟ। ਹਾਂਜੀ, ਜਿੱਦਾਂ ਕਿ ਆਪ ਸਭ ਨੂੰ ਪਤਾ ਹੀ ਹੈ, ਆਪਾਂ ਤੁਹਾਡੇ ਲਈ ਡੇਲੀ ਨਵੀਂ ਤੋਂ ਨਵੀਂ ਵੀਡੀਓ ਜਿਹੜੀ ਲੈ ਕੇ ਆਉਣੇ ਆ। ਕਟਰਾਈ ਦਾ ਸਟੱਫ ਆ, ਬਹੁਤ ਹੀ ਜ਼ਿਆਦਾ ਸੌਫਟ ਹੈਗਾ। ਜਿਹੜਾ ਇਹਦਾ ਫੈਬਰਿਕ ਆ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ ਤੇ ramtex ਦਾ ਹੈਗਾ ਇਹ, ਬਹੁਤ ਪਿਆਰਾ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣੇ ਆ ਤੇ ਵੀਡੀਓ ਨੂੰ ਜਰੂਰ ਸ਼ੇਅਰ ਤੇ ਕਮੈਂਟ ਕਰ ਦਿਓ। ਦੇਖੋ ਡਿਜ਼ਾਈਨਿੰਗ ਦੇਖੋ, ਬਹੁਤ ਜ਼ਿਆਦਾ ਸੋਹਣੀ ਆ। ਸਾਰੇ ਦਾ ਸਾਰਾ ਡਿਜ਼ਾਈਨ ਦਿਖਾ ਦਿਓ। ਇਹਨਾਂ ਦੇ ਵਿੱਚ ਕੋਈ ਦੂਸਰਾ ਕਲਰ ਜਾਂ ਕੋਈ ਡਿਜ਼ਾਈਨ ਨਹੀਂ ਬਣਦਾ, ਕਿਉਂਕਿ ਇੰਨੀ ਸੋਹਣੀ ਕੁਆਲਿਟੀ ਤੇ ਵਧੀਆ ਕੰਪਨੀ ਦੇ ਇਹ ਸੂਟ ਆਪਣੇ ਕੋਲ ਆਏ ਹੋਏ ਨੇਗੇ। ਚੈੱਕ ਦੇ ਵਿੱਚ ਇਹ ਵਾਲਾ ਕਲਰ ਦੇਖੋ, ਬਹੁਤ ਸੋਹਣਾ ਹੈਗਾ। ਕਟਰਾਈ ਕਹਿੰਦੇ ਆ ਸਾਨੂੰ ਬਹੁਤ ਭਾਰੀ ਲੱਗਦੀ ਆ, ਪਰ ਨਿੱਘੀ ਹੁੰਦੀ ਆ। ਪਾਉਣ ਨੂੰ ਹਰ ਇੱਕ ਦਾ ਮਨ ਕਰਦਾ ਤੇ ਉਹ ਭਾਰਾ ਸਟੱਫ ਕਰਕੇ ਕੋਈ ਪਾਉਂਦਾ ਨਹੀਂ, ਪਰ ਇਹ ਹੌਲਾ ਸਟੱਫ ਹੈ, ਤੁਸੀਂ ਇਹਨੂੰ ਸਾਰੇ ਜਾਣੇ ਵੇਅਰ ਕਰ ਸਕਦੇ ਹੋਗੇ। ਦੇਖੋ ਕਿੰਨੀ ਜ਼ਿਆਦਾ ਸੋਹਣੀ ਇਹਦੀ ਡਿਜ਼ਾਈਨਿੰਗ, ਅਲੱਗ-ਅਲੱਗ ਕਲਰਾਂ ਦੇ ਵਿੱਚ ਸ਼ੇਡ, ਇਹਦੇ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰਾ ਹੋਇਆ ਵਿਆ। ਚੈੱਕ ਦੇ ਵਿੱਚ ਕਈ ਕਲਰ ਨੇ ਆਪਣੇ ਕੋਲੇ। ਦੇਖੋ ਇਹ ਵਾਲਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਗਾ। ਆ ਲਓ ਜੀ, ਇਹ ਲਵਨੀ ਲਵਲੀਨ ਦਾ ਆ ਗਿਆ ਜੀ, ਸੌਰੀ ਲਵਲੀਨ ਦਾ ਇਹ ਜਿਹੜਾ ਇਹਦਾ ਸਟੱਫ ਹੈਗਾ। ਤੇ ਦੇਖੋ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੋਈ ਹੈ, ਡਿਜੀਟਲ ਪ੍ਰਿੰਟਿੰਗ ਆ ਇਹ। ਉਮੀਦ ਕਰਦੀ ਹਾਂ ਤੁਸੀਂ ਜ਼ਰੂਰ ਸਾਡੇ ਸੂਟ ਪਸੰਦ ਕਰੋਗੇ ਤੇ ਆਰਡਰ ਦਿਓਗੇ ਜੀ। ਧੰਨਵਾਦ।